ਮਨੁੱਖ ਦੁਨਿਆਵੀ ਚੀਜ਼ਾਂ ਬਹੁਤੀਆਂ ਮੰਗਦਾ ਹੈ। ਕੁਝ ਗਿਣੀਆਂ ਮਿਣੀਆਂ ਗੱਲਾਂ ਨੇ ਇਸ ਮਨੁੱਖ ਦੀਆਂ। ਜਦੋਂ ਵੀ ਇਹ ਕਿਸੇ ਵੀ ਧਰਮ ਦੇ ਸਥਾਨ ਤੇ ਜਾਂਦਾ ਹੈ, ਦੋ ਚਾਰ ਗੱਲਾਂ ਇਹਨੇ ਜ਼ਰੂਰ ਕਹਿਣੀਆਂ ਕਿ ਘਰ ਵਿੱਚ ਤੰਦਰੁਸਤੀ ਰਹੇ, ਮਾਇਆ ਵਿੱਚ ਬਰਕਤਾਂ ਪਾਇਓ, ਦੁੱਖਾਂ ਕਲੇਸ਼ਾਂ ਚਿੰਤਾ ਝੋਰਿਆਂ ਦਾ ਨਾਸ਼ ਕਰਿਓ, ਮਾਇਆ ਦੇ ਖੁੱਲੇ ਗੱਫੇ ਬਖਸ਼ਿਓ। ਇੱਕ ਦੋ ਗੱਲਾਂ ਹੋਰ ਹੋਣਗੀਆਂ ਇਹਦੀਆਂ ਵਿਚਾਰੇ ਦੀਆਂ। ਕੋਈ ਰੋਗੀ ਰੋਗ ਦੇ ਲਈ ਵੀ ਬੇਨਤੀ ਕਰਦਾ ਹੋਏਗਾ ਕਿ ਮਹਾਰਾਜ ਮੇਰਾ ਆਹ ਰੋਗ ਤੋੜ ਦਿਓ। ਕੋਈ ਕਹਿੰਦਾ ਹੋਏਗਾ ਕਿ ਮੇਰਾ ਆਹ ਕਾਰਜ ਨੂੰ ਸਵਾਰ ਦਿਓ ਮਹਾਰਾਜ। ਇੱਕ ਦੋ ਗੱਲਾਂ ਇਸ ਤਰ੍ਹਾਂ ਦੀਆਂ ਹੋਰ ਵੀ ਹੋਣਗੀਆਂ। ਪਰ ਕੋਈ ਕੋਈ ਗੁਰੂ ਦਾ ਪਿਆਰਾ ਇਹ ਵੀ ਕਹਿੰਦਾ ਹੋਏਗਾ ਕਿ ਮਹਾਰਾਜ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਓ, ਨਿਤ ਨੇਮ ਮੇਰੀ ਝੋਲੀ ਵਿੱਚ ਪਾਇਓ ਮਹਾਰਾਜ। ਜਦੋਂ ਸਿੱਖ ਗੁਰੂ ਦੇ ਕੋਲੋਂ ਅੰਮ੍ਰਿਤ ਵੇਲੇ ਦੀ ਦਾਤ ਮੰਗਦਾ ਹੈ, ਨਿਤ ਨੇਮ ਦੀ ਦਾਤ ਮੰਗਦਾ ਹੈ, ਫਿਰ ਉਹਨੂੰ ਸਭ ਕੁਝ ਹੀ ਮਿਲ ਜਾਂਦਾ ਹੈ। ਪਰ ਜੇ ਕੋਈ ਬੰਦਾ ਮਾਫ ਕਰਨਾ ਹੁਣ ਨਿਤਨੇਮ ਨਹੀਂ ਮੰਗਦਾ, ਅੰਮ੍ਰਿਤ ਵੇਲੇ ਦਾ ਜਾਗਣਾ ਨਹੀਂ ਮੰਗਦਾ, ਦੁਨਿਆਵੀ ਚੀਜ਼ਾਂ ਹੀ ਮੰਗੀ ਜਾਂਦਾ ਹੈ ਵਿਚਾਰਾ, ਫਿਰ ਗੁਰੂ ਨੇ ਇੱਕ ਬਚਨ ਕੀਤਾ ਬਾਣੀ ਦੇ ਅੰਦਰ, ਕਹਿੰਦੇ ਉਹ ਭਲਿਆ ਜੇ ਤੂੰ ਇਹੀ ਚੀਜ਼ਾਂ ਮੰਗਦਾ ਹੈ, ਰੱਬ ਦਾ ਨਾਮ ਨਹੀਂ ਮੰਗਦਾ ਨਾ, ਨਿਤਨੇਮ ਦੀ ਦਾਤ ਨਹੀਂ ਮੰਗਦਾ, ਅੰਮ੍ਰਿਤ ਵੇਲੇ ਦਾ ਜਾਗਣਾ ਨਹੀਂ ਮੰਗਦਾ, ਤੇ ਹੋਰ ਦੁਨਿਆਵੀ ਚੀਜ਼ਾਂ ਹੀ ਮੰਗੀ ਜਾਂਦਾ, ਤਾਂ ਸਮਝ ਲਈ ਕਿ ਸਿਰੇ ਦਾ ਦੁੱਖ ਮੰਗ ਕੇ ਚੱਲਿਆ ਹੈ, ਇਹ ਤੋਂ ਉੱਪਰ ਹੋਰ ਕੋਈ ਦੁੱਖ ਨਹੀਂ। ਸਤਿਗੁਰੂ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਕੋਈ ਕੋਈ ਬਿਰਲਾ ਹੈ ਜਿਹੜਾ ਗੁਰੂ ਦੇ ਕੋਲੋਂ ਅੰਮ੍ਰਿਤ ਵੇਲੇ ਦੀ ਦਾਤ ਮੰਗਦਾ ਹੈ, ਨਿਤਨੇਮ ਦੀ ਦਾਤ ਮੰਗਦਾ ਹੈ, ਜਿਹੜਾ ਕਹਿੰਦਾ ਹੈ ਕਿ ਸ਼ਰਧਾ ਭਾਵਨਾ ਵਾਲਾ ਜੀਵਨ ਬਖਸ਼ਿਓ, ਮੈਨੂੰ ਨਿਤਨੇਮ ਦੀ ਦਾਤ ਬਖਸ਼ੋ, ਮੈਨੂੰ ਅੰਮ੍ਰਿਤ ਵੇਲੇ ਜਾਗਣ ਦਾ ਬਲ ਬਖਸ਼ੋ। ਕੋਈ ਕੋਈ ਹੋਏਗਾ, ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਹੁੰਦਾ ਨਹੀਂ ਭਾਈ, ਸਾਰੇ ਨਹੀਂ ਹੁੰਦੇ ਕਿ ਸਾਰੇ ਹੀ ਦੁਨਿਆਵੀ ਚੀਜ਼ਾਂ ਮੰਗਦੇ ਨੇ। ਹਾਂ, ਸਿੱਖ ਨੇ ਗੁਰੂ ਕੋਲੋਂ ਦੁਨਿਆਵੀ ਚੀਜ਼ਾਂ ਵੀ ਮੰਗਣੀਆਂ ਨੇ ਤੇ ਨਾਲ ਨਾਲ ਇਹਦਾ ਨਾਮ ਵੀ ਮੰਗਣਾ ਹੈ। ਦੋਨੋਂ ਚੀਜ਼ਾਂ ਮੰਗਾਂਗੇ ਤੇ ਸਤਿਗੁਰੂ ਬਖਸ਼ਿਸ਼ ਕਰੇਗਾ। ਗੁਰੂ ਸਭ ਕੁਝ ਦਿੰਦਾ ਹੈ। ਪਰ ਜੇ ਇੱਕੋ ਚੀਜ਼ ਮੰਗ ਕੇ ਤੁਰ ਗਏ ਕਿ ਦੁਨਿਆਵੀ ਚੀਜ਼ਾਂ ਹੀ ਮਿਲਦੀਆਂ ਰਹਿ, ਅੰਮ੍ਰਿਤ ਵੇਲੇ ਦਾ ਜਾਗਣਾ ਨਾ ਮੰਗਿਆ, ਨਿਤਨੇਮ ਦੀ ਦਾਤ ਨਾ ਮੰਗੀ, ਤਾਂ ਫਿਰ ਮਹਾਰਾਜ ਕਹਿੰਦੇ ਸਮਝ ਲਈ ਕਿ ਸਿਰੇ ਦਾ ਦੁੱਖ ਮੰਗ ਕੇ ਚੱਲਿਆ, ਇਹ ਤੋਂ ਉੱਪਰ ਹੋਰ ਕੋਈ ਦੁੱਖ ਨਹੀਂ ਹੈ, ਸਭ ਤੋਂ ਉੱਪਰ ਦਾ ਦੁੱਖ ਮੰਗ ਕੇ ਚੱਲਿਆ ਹੈ। ਇਸ ਕਰਕੇ ਭਾਈ ਗੁਰੂ ਦੇ ਕੋਲੋਂ ਜਿੱਥੇ ਦੁਨਿਆਵੀ ਚੀਜ਼ਾਂ ਮੰਗਣੀਆਂ ਨੇ, ਮਹਾਰਾਜ ਕਹਿੰਦੇ ਉੱਥੇ ਉਹਦਾ ਨਾਮ ਵੀ ਮੰਗਿਆ ਕਰ, ਅੰਮ੍ਰਿਤ ਵੇਲੇ ਦਾ ਜਾਗਣਾ ਵੀ ਮੰਗਿਆ ਕਰ, ਨਿਤਨੇਮ ਦੀ ਦਾਤ ਵੀ ਮੰਗਿਆ ਕਰ।